ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਠਾ ਦੇ ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ, ਨੇੜੇ ਭਗਤਾ ਭਾਈ ਰਹਿ ਜਾਂਦਾ, ਮਸਾਂ ਢਾਈ ਤਿੰਨ ਕਿਲੋਮੀਟਰ ਵਾਂਗੂ ਹੋਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਪਸ਼ੂ ਵਿਖਾਉਣੇ ਆ, ਲਗਭਗ ਵੰਨਗੀ ਸਾਰੀ ਹੈਗੀ ਆ, ਜਰਸੀ ਵੈੜ ਵੀ ਹੈਗੀ ਆ, ਸਾਹੀਵਾਲ ਨਸਲ ਦੀ ਫੁੱਲ ਜਾਤ ਵਾਲੀ ਵੀ ਹੈਗੀ ਆ, ਗੱਭਣ ਵੈੜਾਂ ਵੀ ਹੈਗੀਆਂ, ਤਾਜੀ ਸੂਈ ਸਵਾਈ ਵੀ ਹੈਗੀ ਆ। ਆ ਜੇਰ ਦਾ ਲੜ ਤੁਰਿਆ ਹੋਇਆ, ਤਾਂ ਹੀ ਉਠਾਉਂਦੇ ਨਹੀਂ ਸੀਗੇ, ਪਰ ਵੀਡੀਓ ਬਣਾਉਣੀ ਉਠਾਉਣੀ ਪੈਣੀ ਆ। ਹੋਰ ਦਸਾਂ ਪੰਦਰਾਂ ਮਿੰਟਾਂ ਤੱਕ ਜੇਰ ਕਰਮਾਂ ਵਾਲੀ ਨੇ ਸੱਟ ਦੇਣੀ ਆ। ਮੁੱਲ ਬਾਈ ਕਹਿੰਦਾ ਛੋਟੇ ਛੋਟੇ ਜਿਹੇ ਹੀ ਕਰਨੇ ਆ, ਬਾਕੀ ਤੁਸੀਂ ਸੌਣੀ ਲੈਣੇ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ,
ਨਾਂ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਸਾਰਾ ਮਾਲ ਹੀ ਵਿਕਾਊ?
ਬਕਾਊ ਹੈ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ।
ਇਹ ਦੂਜਾ ਸੂਆ ਸੂਈ ਹੈ ਜੀ, ਬਸ ਤਕਰੀਬਨ ਅੱਧਾ ਘੰਟਾ ਹੋਇਆ ਸੂਈ ਨੂੰ।
ਕਿੰਨਾ ਕੁ ਦੁੱਧ?
ਬੱਚਾ ਚੰਗਾਤਾ ਤੇ ਦੋ ਢਾਈ ਕਿਲੋ ਬੋਲਾ ਕਰ ਲਿਆ, ਸੋਲਾਂ ਕਿਲੋ ਦੁੱਧ ਆਪਣੀ ਲੋਕਲ ਲਈ ਵਿੱਚ ਹੋਇਆ ਵਾ। ਉਹ ਕਹਿੰਦੇ ਸੀਲ ਠੰਡੀ ਦੀ ਗਰੰਟੀ।
ਚਵਾਈ ਚੂਈ ਕਿਵੇਂ ਨਿਕਲੀ?
ਮੈਂ ਕਹਿੰਦਾ ਜਮਾ ਓਕੇ ਨੰਬਰ ਵਨ, ਆਪਾਂ ਬੱਚਾ ਲਾ ਕੇ ਪਤਾਲਾ ਮਾਰ ਦੇ, ਜਮਾ ਠੰਡੀ ਸੀ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਲੋਕਲ ਲਈ ਆ, ਸੋਲਾਂ ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ। ਅੱਧਾ ਕੁ ਘੰਟਾ ਬਾਈ ਕਹਿੰਦਾ ਹੋਇਆ, ਚਾਲੀ ਮਿੰਟ ਹੋ ਗਏ ਹੋਣਗੇ। ਬੱਚੇ ਨੂੰ ਬੌਲਾ ਪਿਆਇਆ ਤੇ ਦੋ ਕਿਲੋ ਬੌਲੀ ਬਾਈ ਕਹਿੰਦਾ ਚੋਈ ਆ। ਚਵਾਈ ਚੋਈ ਪੂਰੀ ਚੰਗੀ ਆ। ਜੇਰ ਹੋਰ ਅੱਧੇ ਘੰਟੇ ਖੰਡ ਤਿੱਕਰ ਪੈ ਜੂਗੀ, ਤੁਸੀਂ ਵੇਖ ਹੀ ਰਹੇ ਆ, ਲੜ ਮੋਟਾ ਵਾ, ਹਵਾਨਾ ਸੋਹਣਾ। ਬਾਕੀ ਦੁੱਧ ਹੋਊ ਕਰਮ ਵਾਲੀ ਦਾ ਜਮਾ ਮੱਝ ਵਰਗਾ, ਕਿਉਂਕਿ ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਮੱਝ ਵਰਗਾ ਦੁੱਧ ਹੋਣਾ। ਜਰਸੀਆਂ ਦਾ ਵੀ ਦੁੱਧ ਮੱਝਾਂ ਵਰਗਾ ਹੁੰਦਾ, ਸਾਹੀਵਾਲ ਦਾ ਤਾਂ ਜਰਸੀਆਂ ਨਾਲੋਂ ਵੀ ਚੰਗਾ ਹੁੰਦਾ। ਜਿਆਦੇ ਪੱਖ ਸਾਹੀਵਾਲ ਦਾ, ਮੋਟੇ ਮੋਟੇ ਥਾਣ ਹੈ, ਹੱਥ ਦੀ ਚਵਾਈ ਵਾਲੇ ਗੁਲਾਬੀ ਥਾਣ ਹੈ। ਬਾਕੀ ਹੁਣ ਤੱਕ ਰੁੱਤ ਵਧੀਆ ਆ ਗਈ, ਸਿਆਲ ਆ ਗਏ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਜਿੰਨਾ ਤੁਸੀਂ ਪਾਲੋਗੇ ਤੇ ਉਨਾ ਹੀ ਚੋਲੋਗੇ। ਹਵਾਨਾ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣਾਂ ਦੀ ਸਾਫ ਸੁਥਰੀ ਆ। ਉਸ ਤੋਂ ਮੈਂ ਥੋੜਾ ਜਿਹਾ ਪਿੱਛੇ ਹੋ ਗਿਆ, ਕਈ ਵਾਰ ਪਤਾ ਨਹੀਂ ਹੁੰਦਾ, ਬਗਾਨੇ ਬੰਦੇ ਕਰਕੇ ਥੋੜਾ ਜਿਹਾ ਜਾਨਵਰ ਕਰ ਜਾਂਦਾ। ਸੀਲ ਸਾਊ ਬਾਈ ਕਹਿੰਦਾ ਪੂਰੀ ਆ। ਆ ਬਾਕੀ ਤੁਸੀਂ
ਜਿਵੇਂ ਮਰਜ਼ੀ ਬਾਈ ਚਵਾਈ ਚੂਈ ਜਮਾ ਨੰਬਰ ਵਨ ਹੈ ਜੀ, ਗਾਰੰਟੀ ਹੋ ਆਪਣੀ, ਕੋਈ ਚੱਕਰ ਨਹੀਂ ਥਣਾਂ ਦੀ।
ਛੋਟਾ ਜਿਹਾ ਮੁੱਲ
ਇਹ ਲੈਣ ਦੇਣ ਸਾਢੇ ਬਵੰਜਾ ਹਜ਼ਾਰ ਦੀ ਦੇ ਦਾਂਗੇ ਮੁੱਲ ਜਿਹੜਾ ਮਰਜ਼ੀ।
ਸਾਢੇ ਬਵੰਜਾ।
ਹਾਂਜੀ,
ਦੋਸਤੋ, ਸਾਢੇ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਆ, ਸੋਲਾਂ ਸਤਾਰਾਂ ਕਿਲੋ ਪਿਆਜੂ। ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਸਵਾ ਲੱਖ ਦੀ ਆਉਂਦੀ ਘੱਟੋ ਘੱਟ, ਹੋ ਸਕਦਾ ਇੱਕ ਤੀਹ ਚਾਲੀ ਦੀ ਆਵੇ। ਤੇ ਮੱਝ ਵਰਗਾ ਦੁੱਧ ਨੇ ਦੀ ਗਾਰੰਟੀ ਮੇਰੀ ਹੋਊ।
ਛੋਟਾ ਜਿਹਾ ਭਾ ਫੰਡਰ ਮੱਝ ਵਾਲੇ ਮੁੱਲ ਹੈ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਹੋਰ
ਬਾਕੀ ਲੇਵੇ ਤੇ ਨਾੜਾ ਨੂੜਾ ਥਣ ਥੁਣ ਵਿਖਾ ਦੋ, ਚਵਾਈ ਦਾ ਪੂਰਾ ਨੰਬਰ ਥਣ।
ਹੂੰ ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਹੋ ਸਕਦਾ ਚੱਲਦੀ ਚੱਲਦੀ ਵੀਡੀਓ ਜੇਰ ਸੈੱਟ ਦੇ ਨਹੀਂ, ਜਦੋਂ ਜੇਰ ਪੈ ਜਾਂਦੀ ਵੀਰ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਰੱਖ ਲਓ। ਦੋ ਨੰਬਰ ਤੇ ਆ ਜਾ।
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਹਜੇ ਬਸ ਦੋ ਤਿੰਨ ਦਿਨ ਕੱਢੂ।
ਕਿੰਨਾ ਕੁ ਦੁੱਧ ਦੇ ਦੂ?
ਇਹਨੇ ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ ਜੀ ਘਰੋਂ ਮਾਲਕਾਂ ਨੇ ਆਪਾਂ ਨੂੰ ਦੱਸਿਆ।
ਜਾਇਜ਼ ਜਿਹਾ ਮੁੱਲ
ਇਹਦਾ ਸਾਢੇ ਸੈਂਤੀ ਹਜ਼ਾਰ ਰੁਪਈਆ ਜੀ। ਹਾਂ, ਵਿੱਚ ਮਾਨਤਨ ਕਰ ਦਿਓ।
ਸਾਢੇ ਸੈਂਤੀ ਰੁਪਏ, ਸਾਢੇ ਸੈਂਤੀ ਚੋਂ ਮਾਨਤਾਨ ਹੋ ਜੂ, ਇੱਕ ਦਾ ਬਵੰਜਾ ਚੋਂ ਮਾਨਤਾਨ ਹੋ ਜੂ। ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ ਪਹਿਲਾਂ ਨੇ, ਦੋ ਕੁ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਹਵਾਨਾ ਸੋਹਣਾ ਠੋਸ ਨਿੱਗਰ ਆ, ਟਾਈਟ ਠੋਸ ਨਿੱਗਰ ਆ ਹਵਾਨਾ,
ਠੀਕ, ਠੰਡੀ ਪੂਰੀ ਹੈ ਜੀ।
ਸੀਲ ਸਾਊ ਪੂਰੀ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਆ ਬਾਕੀ ਆ ਸਾਰੀ ਵਾਲ ਢਿੱਲ ਕੱਢ ਕੇ ਸੂਣਾ, ਚਾਰ ਹੀ ਥਾਣਾ ਹੱਥ ਦੀ ਚਵਾਈ ਵਾਲੇ, ਦੂਜਾ ਸੂਆ ਵੱਛੀ, ਸਾਢੇ ਸੈਂਤੀ ਹਜ਼ਾਰ ਚੋਂ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ, ਬੇਫਿਕਰ ਹੋ ਕੇ ਅਗਲਾ ਆ ਜੇ। ਤਿਆਰ ਹੀ ਮੰਨੋ, ਇੱਕ ਦੋ ਦਿਨ ਮਸਾਂ ਹੀ ਲਊਗੀ। ਬਾਕੀ ਜਿੰਨੀ ਕੁ ਹਲਕੀ ਜੀ ਤੁਸੀਂ ਵਲ ਢਿੱਲ ਵੇਖ ਰਹੇ ਆ, ਇੰਨੀ ਕੁ ਤਾਂ ਵਲ ਢਿੱਲ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਸਾਢੇ ਸੈਂਤੀ ਚ ਮਾਨਤਾਨ ਕਰ ਦੂ, ਕੋਈ ਗੱਲ ਨਹੀਂ, ਪੰਜ ਸੱਤ ਸੌ ਛੋੜ ਛਾਪਾ ਮਾਨਤਾਨ ਬਾਈ ਕਰ ਦੂਗਾ, ਬੇਫਿਕਰ ਹੋ ਕੇ ਆ ਜਿਓ। ਮੂੰਹ ਮੱਥੇ ਦੀ ਸੋਹਣੀ ਆ, ਇੱਕ ਨੰਬਰ ਤਾਜੀ ਸੂਈ ਸਵਾਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਸੋਹਣਾ ਹਵਾਨਾ, ਮੋਟੇ ਮੋਟੇ ਥਾਣ ਆ,
ਬਾਕੀ ਠੰਡੀ ਠੰਡੀ ਬਥੇਰੀ।
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਤਿੰਨ ਨੰਬਰ ਤੇ ਆ ਜਾ।
ਇਹ ਜਰਸੀ ਤੇ ਸਾਹੀਵਾਲ ਦੀ ਮਿਕਸ ਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਦਿਨ ਹਫ਼ਤੇ ਤੋਂ ਉੱਤੇ ਤੇ ਪਿਆ ਮੰਨ ਕੇ ਚਲੋ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਹੈਗਾ ਸਤਾਰਾਂ ਕਿਲੋ ਦਿੱਤਾ ਜੀ ਪਹਿਲਾਂ ਪਲੂਣ।
ਸਤਾਰਾਂ ਕਿਲੋ।
ਹਾਂਜੀ।
ਦੋਸਤੋ ਹਫਤੇ ਦੇ ਵਿੱਚ ਵਿੱਚ ਬਾਈ ਦੱਸਦਾ ਸੂਪੂ,
ਸੀਲ ਠੰਡੀ ਇੰਨੀ ਆ ਬਈ ਧੱਕੇ ਨਾਲ ਪਰੇ ਕਰਨੀ ਪੈਂਦੀ ਆ।
ਸੀਲ ਸਾਊ ਫੁੱਲ ਹੀ ਆ। ਇਹ ਵੀ ਜਰਸੀ ਤੇ ਸਾਹੀਵਾਲ ਦਾ ਮਿਕਸ ਹੀ ਆ।
ਨਹੀਂ ਬਹਿ ਜੂ।
ਥਾਣੇ ਦੇ ਵੀ ਸੋਹਣੇ ਆ, ਗੈਪ ਚ ਲੱਗੇ ਹੋਏ ਆ। ਦੁੱਧ ਸੋਲਾਂ ਸਤਾਰਾਂ ਕਿਲੋ ਇੱਥੇ ਖੁੱਲਾ ਪਿਆ ਦੇਣਾ, ਇੰਨਾ ਹੀ ਇੱਕ ਨੰਬਰ ਵੈੜ ਪਿਆ ਜੂ, ਇੰਨਾ ਹੀ ਤਿੰਨ ਨੰਬਰ ਪਿਆ ਜੂ। ਦੋ ਨੰਬਰ ਬਾਰਾਂ ਤੇਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਬਾਕੀ ਕਿਲੋ ਦੋ ਕਿਲੋ ਦੁੱਧ ਆਪਣੀ ਸੇਵਾ ਤੇ ਹੁੰਦਾ। ਬਾਕੀ ਰੁੱਤ ਵਧੀਆ, ਕੋਈ ਦੋ ਕਿਲੋ ਦਾਣਾ, ਕਿਲੋ ਸੁਬਾਹ ਵੱਧ ਫੀਡ ਪੈ ਗਈ, ਕਿਲੋ ਸ਼ਾਮ ਨੂੰ ਵੱਧ ਪੈ ਗਈ, ਆਪੇ ਪਸ਼ੂ ਨੇ ਦੋ ਕਿਲੋ ਦੁੱਧ ਵੱਧ ਪਿਆ ਦੇਣਾ। ਲਾਲ ਰੰਗ ਦੀ ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ ਹੈ।
ਜੇ ਮਰਜੀ।
ਹੂੰ ਸੀਲ ਸਾਊ ਵਾਲਾ ਕੋਈ ਲੇਖਾ ਹੀ ਨਹੀਂ। ਬਾਕੀ ਵਾਲ ਢਿੱਲਾਂ ਹਵਾਨੇ ਦੇ ਚਾਰ ਛਪੇਰੇ ਪਈਆਂ ਬਹੁਤ ਆ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਹੈ। ਇੱਕ ਹਫਤਾ, ਹਫਤੇ ਦੇ ਅੰਦਰ ਅੰਦਰ ਬਾਈ ਦੱਸਦਾ ਇਹਨੇ ਸੂ ਪੈਣਾ। ਚਮਕ ਚਮਕ ਪਿੰਡੇ ਚ ਪੂਰੀ ਹੈ। ਜੈ ਜੈ ਮੁੱਲ ਸਿਕੰਦਰਾ,
ਇਹ ਪੱਚੀ ਹਜ਼ਾਰ ਆ, ਫੋਨ ਤੇ ਕਰ ਲਾਂਗੇ।
ਜੈ ਜੈ ਜੀ।
ਹੋਊਗਾ ਜੀ ਜੀ। ਹਾਂ, ਫਿਰ ਪੱਚੀ ਕਹੇ ਕੋਈ ਵਪਾਰੀ ਲੈ ਜਾਂਦਾ।
ਥੋੜਾ ਸੌਖਾ ਹੋ ਜਾਂਦਾ ਲੈਣ ਵਾਲੇ ਨੂੰ।
ਕੋਈ ਨਹੀਂ ਕਰਦਾ, ਕੋਈ ਦਿੱਕਤ।
ਦੋਸਤੋ ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਆਪਾਂ ਫੋਨ ਤੇ।
ਬਾਕੀ ਵਜਨ ਲੰਮੀ ਵੱਡੀ ਵੱਡੀ ਬਹੁਤ ਆ ਬਾਹਰ, ਛੋਟੀ ਨਹੀਂ, ਵਜਨ ਵਜਨ ਬਹੁਤ ਆ।
ਹੂੰ ਦੋਸਤੋ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਵਜਨ ਵਜਨ ਤਾਂ ਫੁੱਲ ਹੀ ਹੈ, ਕੋਈ ਹੱਡ ਨਹੀਂ ਦੀਂਦੇ, ਪਿੱਠ ਪੁੜਾ ਵੀ ਹੱਡ ਪਿਆ, ਕੋਈ ਨਵਾਉਂਦੀ ਨਹੀਂ। ਹਫਤਾ ਲੈ ਜੂਗੀ, ਯਾਨੀ ਕਿ ਹਫ ਬਾਹਲੇ ਦਿਨਾਂ ਦੀ ਕੱਚੀ ਨਹੀਂ, ਐ ਨਹੀਂ ਕਿ ਪੰਦਰਾਂ ਲੈ ਜੂ, ਵੀਹ ਦਿਨ ਲੈ ਜੂ, ਹਫਤੇ ਦੇ ਅੰਦਰ ਬਾਹਰ ਸੂਪ ਹੋਊਗੀ ਇਹ।
ਹਾਂ, ਲੇਵੇ ਠੰਡੀ ਬਹੁਤ ਆ, ਲੇਵੇ ਤੇ ਨਾੜਾਂ ਦਾ ਜਿਵੇਂ ਮਰਜ਼ੀ ਬੈਠਾ ਜਿਵੇਂ ਮਰਜ਼ੀ।
ਸੀਲ ਸਾਊ ਫੁੱਲ ਹੈ। ਹੂੰ ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ, ਸਿੱਧੇ ਪਾਸੇ ਦੀ ਬਹਿ ਜਾਓ, ਪੁੱਠੇ ਪਾਸੇ ਦੀ ਬਹਿ ਜਾਓ। ਬਾਕੀ ਜਦੋਂ ਕਰਮ ਵਾਲੀ ਸੂਪ ਹੀ ਬੱਚਾ ਮੂਹਰੇ ਰੱਖਦਾ ਫੇਰ ਤਾਂ ਲੱਤ ਵੀ ਨਹੀਂ ਚੱਕਣੀ ਕਰਮ ਵਾਲੀ ਨੇ। ਬਾਕੀ ਜਿਹੜੀ ਅੱਜ ਗੱਭਣ ਨਹੀਂ ਕੁਛ ਕਹਿੰਦੀ ਸੂ ਕੇ ਤਾਂ ਕਰਮ ਵਾਲੀ ਨੇ ਕੀ ਕਹਿਣਾ। ਸੀਲ ਸਾਊ ਬਹੁਤ ਆ। ਚਾਰ ਨੰਬਰ ਤੇ ਸਿਕੰਦਰਾ,
ਇਹ ਪਹਿਲਾ ਸੂਆ ਜੀ,
ਕਿੰਨੇ ਕੁ ਦਿਨ ਲੈ ਜੂ,
ਇਹਦੇ ਹਜੇ ਦਿਨ ਪੰਦਰਾਂ ਪਏ ਜੀ।
ਕਿੰਨਾ ਕੁ ਦੁੱਧ ਪਿਆ ਤੇਰੇ ਹਿਸਾਬ ਨਾਲ?
ਦੁੱਧ ਜਾਤ ਦੇ ਹਿਸਾਬ ਨਾਲ ਤਾਂ ਜਾਣੀ ਕਿ ਵੀਹ ਕਿਲੋ ਵੀ ਕੋਈ ਬਾਹਲਾ ਨਹੀਂ, ਜਾਤ ਬਰੀਡ ਬਹੁਤ ਆ, ਪਰ ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਕਹਿੰਦੇ।
ਹੂੰ ਦੋਸਤੋ ਚਾਰ ਨੰਬਰ ਐਚ ਐਫ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਹੈ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਬਲੈਕ ਕਲਰ ਦੇ ਮੋਟੇ ਮੋਟੇ ਡੱਬ ਜੇ ਆ। ਪੰਦਰਾਂ ਦਿਨਾਂ ਦੀ ਕੱਚੀ ਹੈ, ਜਾਤ ਦੇ ਹਿਸਾਬ ਨਾਲ ਤਾਂ ਵੀਰ ਕਹਿੰਦਾ ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ, ਬਾਕੀ ਚਲੋ ਦੋ ਕਿਲੋ ਘੱਟ ਮੰਨ ਲਓ, ਸਤਾਰਾਂ ਅਠਾਰਾਂ ਤਾਂ ਬਾਈ ਦੱਸਦਾ।
ਮੈਂ ਪਾ ਦੇਣਾ, ਮੇਰੇ ਕੋਲ ਵੀਡੀਓ ਵਾਲਾ ਬਾਈ ਆ ਗਿਆ ਸੀ ਵੀਡੀਓ।
ਇੱਥੇ ਖੁੱਲਾ ਦੁੱਧ ਪਿਆ ਜੂ, ਕੱਲੀ ਕੱਚੀ ਕੱਚੀ ਆ, ਪੰਦਰਾਂ ਦਿਨ।
ਹਾਂ,
ਜੇ ਕਿਤੇ ਪੰਦਰਾਂ ਦਿਨ ਇਹਨੂੰ ਇੱਕ ਅਗਲਾ ਗੱਟਾ ਲਿਆਵੇ ਕਾਰਗਰ ਵਾਲਾ, ਕਿਤੇ ਉਹ ਪੈ ਜੇ, ਨਾਲੇ ਤਾਂ ਲੇਵਾ ਵੱਡਾ ਤਿਆਰ ਕਰਕੇ ਸੂ ਤੇ ਨਾਲੇ ਰਾਜੀ ਹੋਰ ਹੋ ਜੂ।
ਠੰਡੀ ਬਹੁਤ ਆ ਜੀ।
ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਫੁੱਲ ਪੈਸਿਆਂ ਦੀ ਵਹਿੜ ਆ। ਸੀਲ ਮਾਂ ਦੀ ਧੀ ਇਹ ਵੀ ਬਹੁਤ ਧੱਕਾ ਲਾ ਕੇ ਪਾਸੀ ਕਰਨੀ ਪੈਂਦੀ ਆ, ਮੋਟੇ ਮੋਟੇ ਥਾਣ ਆ। ਜਾਇਜ਼ ਜਿਹਾ ਮੁੱਲ ਸਿਕੰਦਰਾ
ਇਹ ਤਾਂ ਪਚਵੰਜਾ ਹਜ਼ਾਰ ਰੁਪਈਆ ਜੀ, ਵਿੱਚੋਂ ਮਾਨਤਾ ਕਰ, ਜਿਹੜੇ ਸਾਂਭਣ ਵਾਲੇ ਵੀ ਜਾਣੀ, ਜਿਹੜਾ ਮਰਜ਼ੀ ਲੈ ਜਾਵੇ, ਫੇਰ ਵੀ ਹਜ਼ਾਰ ਰੁਪਈਆ ਦਿੰਦੀ।
ਪਚਵੰਜਾ। ਦੋਸਤੋ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ, ਤੇ ਜੇ ਕੋਈ ਸਾਂਭਣ ਵਾਲਾ ਲੈ ਜਾਂਦਾ ਪੰਦਰਾਂ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ ਤਾਂ ਵੀ ਬਾਈ ਕਹਿੰਦਾ ਵਧੀਆ ਨਫਾ ਦੇਊ, ਚਾਰ ਪੈਸੇ ਵਧੀਆ ਵਟਾਊਗੀ। ਹੂੰ ਬੁੱਥੀ ਬਾਥੀ ਸੋਹਣੀ, ਮੂੰਹ ਤਾਂ ਤੇਰੀ ਸ਼ਰਟ ਵਰਗਾ ਹੀ ਆ, ਚਿੱਟੀ ਚਿੱਟੀ ਆ।
ਸਹੀ ਗੱਲ
ਤੇ ਉਹ ਭਚੰਗੀ ਕਿਵੇਂ ਆ?
ਹੈ।
ਉਹ ਭਚੰਗੀ
ਉਹ ਵੀ ਚੰਗੀ ਸ਼ੌਂਕ ਦਾ ਗੇੜਾ ਕੱਢਣਾ ਆ ਜਾਂਦਾ ਆਪਣੇ ਕੋਲ।
ਸ਼ੌਂਕ ਦਾ ਇਹ ਇਹ ਗਾਂ ਦੇ ਨਾਲ ਨਾ ਲਾ ਦਈਏ।
ਇਹ ਬਾਹਲਾ ਖੁਸ਼ ਹੁੰਦਾ ਜਦੋਂ ਪਸ਼ੂ ਨਵੇਂ ਆਉਂਦੇ ਆ, ਇਹਨੂੰ ਫਿਰ ਚਾਅ ਚੜ ਜਾਂਦਾ, ਇੱਥੇ ਰਹਿੰਦਾ ਇਹ।
ਅੱਛਾ ਇੱਥੇ ਰਹਿੰਦਾ ਹੈ ਵੀ ਮੱਖਣਾ, ਚਾਹ ਚੜ ਜਾਂਦਾ।
ਹਾਂ,
ਚਲੋ
ਬੜਾ ਖੁਸ਼ ਹੁੰਦਾ ਜਦੋਂ ਸੂ ਪੈਂਦੀ ਆ ਗਾਂ ਜਾਂ ਜਾਂ ਕੋਈ ਨਵੀਂ ਆਉਂਦੀ ਆ, ਫਿਰ ਇਹਨੂੰ ਬਹੁਤ ਚਾਅ ਚੜਦਾ ਇਹਨੂੰ ਬੰਦੇ ਨੂੰ, ਬੰਦਾ ਖੁਸ਼ ਦਿਲ ਹੀ ਹੈ ਜੀ।
ਹਾਂ ਹਾਂ ਠੀਕ ਹੈ, ਨਹੀਂ ਵਧੀਆ ਗੱਲ ਆ।
ਹਾਂ ਹਾਂ,
ਇਹ ਗਵਾਂਢੀ ਤੇਰਾ?
ਇਹ ਹੈ ਤਾਂ ਥੋੜੀ ਦੂਰੋਂ ਬਾਟੋ, ਬਾਬੇ ਜੀਵਨ ਜੀਵਨ ਸਿੰਘ ਦੇ, ਹਾਂ ਬਾਬੇ ਜੀਵਨ ਸਿੰਘ ਦੇ ਪਰਿਵਾਰ ਦੇ ਵਿੱਚੋਂ ਇਹ ਬੱਚਾ ਪਚੰਗੀ ਤੇ, ਪਰ ਆਪਣੇ ਕੋਲੇ ਬਹੁਤ ਟਾਈਮ ਦਾ ਆਉਂਦਾ ਇਹ।
ਅੱਛਾ ਤੇਰਾ ਮੋਹ ਹੀ ਇੰਨਾ, ਦੂਜੇ ਪਾਸੋਂ ਚੱਲ ਕੇ ਆਉਂਦਾ। ਠੀਕ ਹੈ, ਹੂੰ ਠੀਕ ਹੈ।
ਹਾਂਜੀ, ਇਹ ਸਾਢੇ ਸੱਤ ਮਹੀਨੇ ਦੀ ਗੱਭਣ ਆ ਜੀ,
ਅੱਗੇ ਆ ਜਾ ਪੰਜ ਨੰਬਰ ਤੇ। ਚੈੱਕ ਪਾਸ
ਜਮਾ ਦੀ ਚੈੱਕ ਕਰਾ ਕੇ ਲੈ ਜੀ।
ਕਿੰਨੇ ਦੀ ਜਾਇਜ਼ ਆ ਮੁੱਲ? ਅਗਲਾ ਆਵੇ ਤੇ ਲੈ ਜੇ, ਕੋਈ ਘਟਾਵੇ ਨਾ ਵਧਾਵੇ, ਉਹਨਾਂ ਕੁ ਮੁੱਲ ਕਰੀ।
ਇਹ ਸਾਢੇ ਪੱਚੀ ਹਜ਼ਾਰ ਰੁਪਈਆ।
ਸਾਢੇ ਪੱਚੀ ਹਜ਼ਾਰ ਦੀ ਦੇ ਦੇਣੀ ਹੈ,
ਹਾਂਜੀ, ਸਾਢੇ ਸੱਤ ਮਹੀਨੇ ਦੀ ਗੱਭਣਾ ਦੀ ਚੈੱਕ ਕਰਾ ਲੈ।
ਸਾਢੇ ਸੱਤਾਂ ਦੀ ਗੱਭਣ, ਚੈੱਕ ਪਾਸ ਹੈ। ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ।
ਵਜਨ ਵਜਨ ਬਹੁਤ ਆ ਬਾਕੀ
ਮੇਰੇ ਵੱਲੋਂ ਬਾਈ ਕਹਿੰਦਾ ਗੱਬਣ ਚੈੱਕ ਪਾਸ ਆ। ਤੇ ਉਹ ਵੇਖੋ ਉਧਰੋਂ ਲੜ ਵੀ ਤੁਰ ਪਿਆ, ਉਹ ਵੀ ਪਰਲੇ ਪਾਸੇ ਦੀ ਜੇਰ ਢੈਕਦੀ ਆਉਂਦੀ ਹੈ।
ਗੱਬਣ ਦੇ ਥਣਾ
ਹੋ ਸਕਦਾ ਚੱਲਦੀ ਚੱਲਦੀ ਵੀਡੀਓ 'ਚ ਜਦੋਂ ਤੱਕ ਲਾਸਟ ਵਾਲੀ ਵੈੜ ਵਿਖਾਉਣੀ ਹੋ ਸਕਦਾ ਉਦੋਂ ਨੂੰ ਜੇਰ ਸੈੱਟ ਹੀ ਦੇਵੇ।
ਗੱਬਣ ਦੀ ਥਣਾਂ ਦੀ ਤੇ ਭਾਰ ਦੀ ਆਪਣੀ ਇਹ ਚੀਜ਼ ਦੀ ਗਾਰੰਟੀ ਆ ਸਾਰੇ ਪਸ਼ੂਆਂ ਦੀ।
ਠੀਕ ਹੈ
ਹਾਂ, ਥਣਾਂ ਦੀ ਵੀ ਗਾਰੰਟੀ ਹੋਊ, ਗੱਬ ਜਿਹੜੀ ਇਹ ਗੱਬਣ ਪਸ਼ੂ ਚੈੱਕ ਪਾਸ ਉਹਦੀ ਉਹਨੇ ਚਿਰ ਦੀ ਗਾਰੰਟੀ ਹੋਊ, ਭਾਰ ਦੀ ਵੀ ਗਾਰੰਟੀ ਹੋਊ, ਥਣਾਂ ਦੀ ਵੀ ਗਾਰੰਟੀ ਹੋਊ।
ਦੋਸਤੋ, ਬਾਈ ਕਹਿੰਦਾ ਸਾਰੇ ਨਗਾਂ ਦੀ ਭਾਰ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ। ਤੇ ਜਿਵੇਂ ਕੋਈ ਘੱਟ ਚਿਰ ਦਾ ਗੱਭਣ ਪਸ਼ੂ ਆ, ਜਿਵੇਂ ਆਹ ਘੱਟ ਚਿਰ ਦੀ ਗੱਭਣ ਆ ਸਾਢੇ ਸੱਤਾਂ ਦੀ, ਸਾਢੇ ਸੱਤਾਂ ਦੀ ਇਹਦੀ ਗਾਰੰਟੀ ਹੋਊਗੀ। ਉਹ ਵੇਖ ਲਓ ਜੇਰ ਤੁਰੀ ਜਾਂਦੀ ਹੈ। ਪੱਚੀ ਹਜ਼ਾਰ ਦੀ ਦੇ ਦੇਣੀ ਹੈ, ਸਾਢੇ ਸੱਤਾਂ ਦੀ ਗੱਭਣ ਚੈੱਕ ਪਾਸ ਹੈ।
ਇਹ ਆਪਣੇ ਕੋਲੋਂ ਗਈ ਸੀ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਸੀ, ਥਣ ਥੁਣ ਬਾਕੀ ਬਹੁਤ ਵਿੱਥ ਤੇ ਹਲੇ ਥਣਾਂ ਦੀ ਜਮਾ ਓਕੇ ਆ, ਗਾਰੰਟੀ ਆ।
ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਹਾਂ, ਆਪਣੇ ਕੋਲੋਂ ਗਈ ਸੀ ਇਹ, ਆਪਾਂ ਉਹ ਬੰਦਾ ਮੁਲਾਜ਼ਮ ਇੱਕ ਹੀ ਪਸ਼ੂ ਰੱਖਦਾ ਘਰੇ, ਉਹਨੇ ਸੱਜਰ ਗਾਂ ਲੈ ਲਈ, ਆਪਾਂ ਨੂੰ ਫੇਰ ਵਿੱਚ ਦੇ।
ਠੀਕ ਹੈ, ਅੱਗੇ ਆ ਜਾ ਲਾਸਟ ਤੇ।
ਇਹ ਸਾਢੇ ਪੰਜ ਮਹੀਨੇ ਦੀ ਗੱਭਣ ਆ ਜੀ, ਐਚ ਐਫ ਦੇ ਪੇਟੋਂ ਜਰਸੀ ਦਾ ਸੀਮਨ ਨਾਲ ਪੈਦਾ ਹੋਈ ਵੀ ਹੈ ਜੀ।
ਠੀਕ ਹੈ,
ਸਾਢੇ ਪੰਜ ਮਹੀਨੇ ਦੇ ਗੱਭਣ ਚੈੱਕ ਪਾਸ ਆ ਜੀ, ਪਹਿਲਾ ਸੂਆ ਸੂੰਦੀ ਹੈ ਬੱਚੀ।
ਸਾਢੇ ਪੰਜਾਂ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ, ਚੈੱਕ ਪਾਸ
ਬਾਈ ਕਹਿੰਦਾ ਐਚ ਐਫ ਦੇ ਸੀਵਨ ਲਵਾਇਆ ਸੀ ਜਰਸੀ ਦਾ, ਐਚ ਐਫ ਦੇ ਪੇਟੋਂ ਪੈਦਾ ਹੋਈ ਹੈ।
ਝੋਲੀ ਦੇਖੋ।
ਹੂੰ ਸਾਢੇ ਪੰਜਾਂ ਦੀ ਗੱਭਣ, ਜਾਇਜ਼ ਜਿਹਾ ਮੁੱਲ।
ਹਾਂਜੀ, ਸਾਢੇ ਪੰਜ ਮਹੀਨੇ ਕਲੀਅਰ ਆ ਜੀ। ਜੈ ਜਿਹਦਾ ਮੁੱਲ ਹੈਗਾ ਅਠਾਈ ਹਜ਼ਾਰ ਰੁਪਈਆ ਜੀ, ਇਹ ਅਠਾਈ ਦੀ।
ਉਹ ਪੱਚੀ ਦੀ ਅਠਾਈ ਦੀ ਜੇ ਜੋੜਾ ਲੈ।
ਬਾਈ ਦੇ ਕੱਦ ਬਹੁਤ ਬਾਕੀ ਜੋੜਾ ਲਵਾ ਕੋਈ ਚੰਗਾ ਮਾਨਤਨ ਕਰਦੇ ਆ, ਕੋਈ ਸਾਂਭਣ ਵਾਲੀਆਂ ਬੱਚੀਆਂ ਦੋਨੇ।
ਦੋਸਤੋ ਉਹ ਸਾਢੇ ਸੱਤਾਂ ਦੀ ਗੱਭਣ ਆ, ਪੰਜ ਨੰਬਰ ਆ। ਇਹ ਸਾਢੇ ਪੰਜਾਂ ਦੀ ਕਿ ਪੰਜਾਂ ਦੀ?
ਸਾਢੇ ਪੰਜਾਂ ਦੀ।
ਸਾਢੇ ਪੰਜਾਂ ਦੀ।
ਮੂੰਹ ਮਾਵੇ
ਇਹ ਅਠਾਈ ਹਜ਼ਾਰ ਦੀ, ਉਹ ਪੱਚੀ ਹਜ਼ਾਰ ਦੀ। ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ। ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਹੋ ਜੂ, ਕੋਈ ਗੱਲ ਨਹੀਂ। ਬਾਈ ਕਹਿੰਦਾ ਆ ਜਾਓ ਬੇਫਿਕਰ ਹੋ ਕੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ। ਮਾਨਤਾਨ ਵਾਲੇ ਪਾਸੋਂ ਬਾਈ ਕਹਿੰਦਾ ਮੁੜ ਨਹੀਂ ਦਿੰਦਾ, ਮਾਨਤਾਨ ਕਰੂੰਗਾ ਖੁੱਲਾ, ਬੇਫਿਕਰ ਹੋ ਕੇ ਆ ਜਾਓ।
ਬਾਕੀ ਠੰਡੀ ਬਥੇਰੀ ਹੈ, ਜੇ ਮਰਜ਼ੀ ਬੈਠਾ ਰਹੋ।
ਸੀਲ ਸਾਹਿਬ ਫੁੱਲ ਹੈ, ਚਾਰ ਹੀ ਥਾਣ ਹੈ, ਮੋਟੇ ਮੋਟੇ ਪਹਿਲੇ ਸੂਏ ਸੂਣਾ ਇਹਨੇ।
ਥਣ ਇੱਕੋ ਜਿਹਾ ਚਾਰ।
ਐਚ ਐਫ ਦੇ ਪੇਟੋਂ ਪੈਦਾ ਹੋਈ, ਐਚ ਐਫ ਦੇ ਬਾਈ ਕਹਿੰਦਾ ਸੀਵਨ ਲਵਾਇਆ ਸੀ ਜਰਸੀ ਦਾ।
ਹੁਣ ਅੱਗੇ ਇਹਦੇ ਜਰਸੀ ਦਾ ਲੱਗਿਆ, ਅੱਗੇ ਜਰਸੀ ਦਾ ਲੱਗਿਆ ਵਾ ਗਾਂ।
ਅੱਛਾ ਠੀਕ ਹੈ, ਹੁਣ ਗਾਂਹ ਬਾਈ ਕਹਿੰਦਾ ਇਹਦੇ ਜਰਸੀ ਦਾ ਸੀਵਨ ਲੱਗਿਆ, ਅਠਾਈ ਹਜ਼ਾਰ ਦੀ ਆਪਾਂ ਬਾਈ ਕਹਿੰਦਾ ਇਹ ਦੇ ਦੇਣੀ ਆ।
ਹਾਂਜੀ ਹੈ
ਅਗਲਾ ਡਾਕਟਰ ਲਿਆਵੇ ਚੈੱਕ ਕਰਾ ਕੇ ਲੈ ਜੇ, ਨਹੀਂ ਬਾਈ ਕਹਿੰਦਾ ਮੇਰੀ ਗਾਰੰਟੀ ਆ।
ਹਾਂ,
ਸਾਢੇ ਪੰਜਾਂ ਦੀ ਗੱਭਣ ਚੈੱਕ ਪਾਸ, ਇਹ ਤੋਂ ਪਹਿਲਾਂ ਵਾਲੀ ਸਾਢੇ ਸੱਤਾਂ ਦੀ। ਕਮਾਲਾ ਸਿਕੰਦਰ, ਜਾਨਵਰ ਵਧੀਆ, ਜੇ ਕੋਈ ਭੈਣ ਭਰਾ ਸਾਢੇ ਕੁ ਚਾਰ ਮਹੀਨੇ ਸਾਂਭ ਲੈਂਦਾ, ਤਿਆਰ ਹੋਈ ਦੁੱਗਣੇ ਢਾਈ ਗੁਣੇ ਪੈਸਿਆਂ ਦੀ ਆ।
ਸਾਢੇ ਤਿੰਨ ਹੀ ਰਹਿ ਗਏ, ਤਿੰਨ ਹੀ ਸਾਂਭਣੀ ਪੈਣੀ ਆ, ਪੰਦਰਾਂ ਦਿਨ ਤਾਂ ਪਹਿਲਾਂ ਵਿਕਰੀ ਚ ਆ ਜਾਂਦਾ।
ਹਾਂ ਹਾਂ ਇਹ ਵੀ ਗੱਲ ਸਹੀ ਆ। ਸਾਢੇ ਪੰਜ ਮੇਰੇ ਮੂੰਹ ਚੋਂ ਸਾਢੇ ਚਾਰ ਨਿਕਲ ਗਏ ਸੀ, ਪਰ ਸਾਢੇ ਚਾਰਾਂ ਨਾਲ ਤਾਂ ਦਸ ਮਹੀਨੇ ਤੇ ਜਾ ਵੜਨਾ, ਨੌ ਹੀ ਮਹੀਨੇ ਸੂ ਪੈਂਦੀ ਆ ਵੈੜ, ਤੇ ਕੋਈ ਦਸ ਦਿਨ ਪਹਿਲਾਂ ਵੀ ਵਿਕਰੀ 'ਚ ਆ ਜਾਂਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਛੋਟੇ ਜਿਹੇ ਭਾਅ ਦੀਆਂ ਸੋਹਣੀਆਂ ਪੰਜ ਛੇ ਵੈੜਾਂ, ਆਹ ਅਠਾਈ ਦੀ, ਆਹ ਪੱਚੀ ਦੀ, ਆਹ ਪਚਵੰਜਾ ਦੀ, ਇਹਦਾ ਫੋਨ ਤੇ।
ਬਾਕੀ ਇਹਦੀ ਜੇਰ ਆਹ ਕੰਪਲੀਟ ਹੋ ਚੱਲੀ।
ਹਾਂ ਆ ਜੇਰ ਦੋਸਤੋ ਪੈ ਚੱਲੀ ਆ, ਥੋੜ੍ਹੀ ਜਿਹੀ ਰਹਿ ਗਈ ਆ, ਲਾੜੋ ਨੇ ਬੈਠੀ ਬੈਠੀ ਨੇ ਸੁੱਟ ਦੇਣਾ। ਫੋਟੋ ਖਿੱਚ ਕੇ ਰੱਖ ਲੂ ਬਾਈ ਸਾਰਿਆਂ ਨੂੰ।